ਸੀਗੀ ਜੀ ਬਾਲ ਸਭਾ, ਸ਼ਨੀਵਾਰ ਦਾ ਦਿਨ ਸੀ, ਛੁੱਟੀ ਹੋਣ ਵਾਲੀ ਹੈ। ਬੱਚਿਆਂ ਨੂੰ ਚਲੋ 10-15 ਮਿੰਟ ਦਾ ਥੋੜ੍ਹਾ ਜਿਹਾ ਰੈਸਟ ਦਈਏ, ਨਾਲੇ ਬੱਚਿਆਂ ਨਾਲ ਗੱਲਬਾਤ ਕਰੀਏ। ਹਾਂਜੀ ਬੇਟਾ, ਅੱਜ ਸਵੇਰੇ ਕੀ ਖਾ ਕੇ ਆਏ ਸੀ ਤੁਸੀਂ?
ਸਰ ਜੀ, ਬਿਸਕੁਟ।
ਬਿਸਕੁਟ। ਤੇ ਰਾਤ ਕੀ ਖਾਧਾ ਸੀ?
ਸਰ ਜੀ, ਰੋਟੀ ਨਾਲ ਸਾਗ।
ਰੋਟੀ ਨਾਲ ਸਾਗ। ਰਾਤ ਨੂੰ ਸਾਗ ਨਹੀਂ ਖਾਣਾ ਚਾਹੀਦਾ, ਠੀਕ ਹੈ ਬੇਟਾ? ਤੇ ਅੱਛਾ, ਐਂ ਦੱਸੋ, ਵੱਡੇ ਹੋ ਕੇ ਕੀ ਬਣੋਗੇ?
ਸਰ ਜੀ, ਟੀਚਰ।
ਟੀਚਰ। ਟੀਚਰ ਹੀ ਕਿਉਂ? ਟੀਚਰ ਕਿਉਂ ਬਣਨਾ ਪੁੱਤਰ?
ਸਰ ਜੀ।
ਜੋ ਤੁਹਾਡੇ ਗੱਲ 'ਚ ਆਉਂਦੀ, ਦਿਲ 'ਚ ਗੱਲ ਆਉਂਦੀ ਹੈ, ਤੁਸੀਂ ਉਹ ਸਾਰੀ ਕਹਿਣੀ ਹੈ। ਮਤਲਬ ਡੁਪਲੀਕੇਟ ਜਿਹਾ ਬਣ ਕੇ ਕੁਝ ਨਹੀਂ ਕਹਿਣਾ ਵੀ ਉਹ ਵੀ ਟੀਚਰ ਬਣ ਰਿਹਾ, ਮੈਂ ਵੀ ਟੀਚਰ ਬਣ ਜੂ। ਜੋ ਤੁਹਾਡਾ ਦਿਲ ਕਰਦਾ, ਕਿਉਂ ਬਣਨਾ ਟੀਚਰ? ਡਾਕਟਰ ਕਿਉਂ ਨਹੀਂ? ਇੰਜੀਨੀਅਰ ਕਿਉਂ ਨਹੀਂ? ਠੀਕ ਹੈ, ਸੀਏ ਕਿਉਂ ਨਹੀਂ? ਠੀਕ ਹੈ, ਤੇ ਜੱਜ ਕਿਉਂ ਨਹੀਂ? ਟੀਚਰ ਹੀ ਕਿਉਂ ਬਣਨਾ ਹੈ? ਦੱਸੋ।
ਸਰ ਜੀ, ਬੱਚੇ ਨੂੰ ਪੜ੍ਹਾਉਣ ਵਾਸਤੇ।
ਬੱਚਿਆਂ ਨੂੰ ਪੜ੍ਹਾਉਣ ਵਾਸਤੇ। ਹੋਰ ਕਿੰਨਾ ਵਰਗਾ ਬਣਨਾ ਹੈ?
ਸਰ ਜੀ, ਤੁਹਾਡੇ।
ਮੇਰੇ ਵਰਗਾ। ਅੱਛਾ, ਮੇਰੇ 'ਚ ਤੁਹਾਨੂੰ ਕੀ ਵਧੀਆ ਲੱਗਦਾ ਹੈ ਤੇ ਕੀ ਕਮੀਆਂ ਨੇ?
ਸਰ ਜੀ, ਸਾਰਾ ਕੁਝ।
ਸਾਰਾ ਕੁਝ ਕੀ? ਦੱਸੋ, ਸਾਰਾ ਕੁਝ ਕੀ ਕੁਝ ਆ ਗਿਆ?
ਸਰ ਜੀ, ਤੁਸੀਂ ਖਿਡਾਉਂਦੇ ਹੋ, 3 ਵਜੇ ਤੱਕ ਪੜ੍ਹਾਉਂਦੇ ਹੋ।
ਹਾਂਜੀ, ਹੋਰ ਕੀ ਕੀ ਕਰਦੇ ਆ?
ਸਰ ਜੀ, ਤੁਸੀਂ।
ਬੋਲੋ ਬੋਲੋ, ਸ਼ਾਬਾਸ਼।
ਰਤੀਏ ਤੋਂ ਚੱਲ ਕੇ ਆਉਂਦੇ ਹੋ।
ਰਤੀਏ ਤੋਂ ਚੱਲ ਕੇ ਆਉਂਦੇ ਆ। ਅੱਛਾ, ਹੋਰ? ਹੋਰ ਕੁਝ ਕਹਿਣਾ ਕਿ ਬਸ ਇੰਨਾ ਹੀ? ਦੱਸੋ।
ਸਰ ਜੀ, ਇੰਨਾ ਹੀ।
ਇੰਨਾ ਹੀ, ਚਲ। ਹਾਂਜੀ, ਤੁਸੀਂ ਵੱਡਾ ਹੋ ਕੇ ਕੀ ਬਣਨਾ? ਤੁਹਾਡਾ ਨਾਮ ਕੀ ਹੈ?
ਸਰ ਜੀ, ਸੁਖਦੀਪ।
ਸੁਖਦੀਪ ਕੌਰ। ਸੁਖਦੀਪ ਕੌਰ ਜੀ, ਸਵੇਰੇ ਕੀ ਖਾ ਕੇ ਆਏ ਹੋ?
ਸਰ ਜੀ, ਮੂਲੀ ਦੇ ਪਰੌਂਠੇ।
ਮੂਲੀ ਦੇ ਪਰੌਂਠੇ ਮੇਰੇ ਵਾਸਤੇ ਤਾਂ ਲੈ ਕੇ ਨਹੀਂ ਆਏ। ਚਲੋ ਕੋਈ ਨਹੀਂ। ਅੱਛਾ, ਹੁਣ ਤੁਸੀਂ ਐਂ ਦੱਸੋ, ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
ਜੀ, ਟੀਚਰ।
ਟੀਚਰ। ਕਿੰਨਾ ਵਰਗਾ?
ਸਰ ਜੀ, ਤੁਹਾਡੇ ਵਰਗਾ।
ਲੈ, ਸਾਰੇ ਮੇਰੇ ਵਰਗੇ ਬਣਨਗੇ, ਇਧਰੋਂ ਰਮਨ ਬਣ ਗਈ, ਫਿਰ ਤਾਂ ਬਈ ਕਈ ਪੋਸਟਾਂ ਕ੍ਰੀਏਟ ਹੋ ਜਾਣਗੀਆਂ। ਅੱਛਾ, ਮੇਰੇ ਵਰਗਾ ਹੀ ਕਿਉਂ? ਮੇਰੇ 'ਚ ਤੁਹਾਨੂੰ ਕੀ ਵਧੀਆ ਲੱਗਦਾ ਤੇ ਮੇਰੀਆਂ ਕਮੀਆਂ ਦੱਸੋ ਵੀ ਮੇਰੇ ਅੰਦਰ ਇਹ ਕਮੀਆਂ ਨੇ।
ਸਰ ਜੀ, ਤੁਸੀਂ ਪੜ੍ਹਾਉਂਦੇ ਹੋ।
ਪੜ੍ਹਾਉਂਦੇ ਆ।
ਸਰ ਜੀ, ਹਸਾਉਂਦੇ ਹੋ।
ਹਸਾਉਂਦੇ ਆ।
ਸਰ ਜੀ, ਖਿਡਾਉਂਦੇ ਹੋ।
ਖਿਡਾਉਂਦੇ ਆ। ਹੋਰ? ਹੋਰ ਦੱਸੋ, ਸ਼ਾਬਾਸ਼। ਬੱਚੇ ਛੋਟੇ ਆ ਜੀ, ਵਿਚਾਰਿਆਂ ਨੂੰ ਜਿੰਨਾ ਕੁ ਪਤਾ ਹੈ ਓਨਾ ਕੁ ਦਿਲੋਂ ਬੋਲਦੇ ਪਏ ਆ। ਹਾਂਜੀ, ਹੋਰ ਬੋਲੋ ਬੇਟਾ। ਬਸ ਕਿ ਨਹੀਂ? ਨਹੀਂ। ਹਾਂਜੀ, ਤੁਹਾਡਾ ਕੀ ਨਾਮ ਹੈ?
ਸਰ ਜੀ, ਪ੍ਰਿਯੰਕਾ ਰਾਣੀ।
ਪ੍ਰਿਯੰਕਾ ਰਾਣੀ। ਪ੍ਰਿਯੰਕਾ ਰਾਣੀ ਜੀ, ਤੁਸੀਂ ਸਵੇਰੇ ਕੀ ਖਾ ਕੇ ਆਏ ਹੋ?
ਸਰ ਜੀ, ਰੋਟੀ।
ਰੋਟੀ। ਪਾਪਾ ਕੀ ਕੰਮ ਕਰਦੇ ਆ?
ਸਰ ਜੀ, ਕੋਈ ਸਮਾਨ ਲੈ ਕੇ ਆਉਂਦੇ ਨੇ।
ਅੱਛਾ, ਨਹੀਂ, ਪਾਪਾ ਦਾ ਕੰਮ ਕੀ ਹੈ ਤੇ ਮੰਮੀ ਦਾ ਕੰਮ ਕੀ ਕਰਦੇ? ਮੰਮੀ ਘਰੇ ਹੈ?
ਹਾਂਜੀ।
ਘਰ ਦਾ ਕੰਮ ਕਰਦੇ ਆ?
ਸਰ ਜੀ, ਘਰ ਦਾ ਵੀ ਕੰਮ ਕਰਦੇ, ਸਰ ਜੀ, ਮੈਂ ਦੁਕਾਨ ਵਿੱਚ ਬਹਿ ਜਾਂਦੀ।
ਦੁਕਾਨ 'ਚ ਬਹਿ ਜਾਂਦੇ ਹੋ, ਠੀਕ ਹੈ। ਅੱਛਾ, ਹੁਣ ਐਂ ਦੱਸੋ, ਵੱਡੇ ਹੋ ਕੀ ਬਣਨਾ ਚਾਹੁੰਦੇ ਹੋ?
ਸਰ ਜੀ, ਟੀਚਰ।
ਟੀਚਰ। ਲੈ, ਸਾਰੇ ਟੀਚਰ ਬਣੀ ਜਾਂਦੇ ਨੇ ਬਈ। ਅੱਛਾ, ਚਲੋ ਵਧੀਆ ਗੱਲ ਹੈ। ਅੱਛਾ, ਟੀਚਰ ਹੀ ਕਿਉਂ ਬਣਨਾ ਪੁੱਤਰ?
ਸਰ ਜੀ, ਮੈਨੂੰ ਪੜ੍ਹਾਉਣਾ ਪਸੰਦ ਹੈਗਾ।
ਪੜ੍ਹਾਉਣਾ ਪਸੰਦ ਹੈਗਾ? ਅੱਛਾ, ਚੱਲ ਤੂੰ ਆ ਜਵਾਕਾਂ ਨੂੰ ਪੜ੍ਹਾ ਕੇ ਦਿਖਾ ਫਿਰ, ਕੀ ਪੜ੍ਹਾਉਣਾ, ਪੜ੍ਹਾ ਕੇ ਦਿਖਾ ਕੋਈ ਵੀ ਇੱਕ ਲੈਸਨ। ਤੂੰ ਐਂ ਕਰਾ, ਤੁਸੀਂ ਇਹਨਾਂ ਨੂੰ ਮੈਡਮ ਜੀ ਨਮਸਤੇ ਵਾਲੀ ਪੋਇਮ ਕਰਾ ਕੇ ਦਿਖਾਓ ਇਹਨਾਂ ਨੂੰ। ਕਰਾਓ।
ਮੈਡਮ ਜੀ ਨਮਸਤੇ। ਮੈਡਮ ਜੀ ਨਮਸਤੇ। ਸਾਡੇ ਸੋਹਣੇ ਬਸਤੇ। ਸਾਡੇ ਸੋਹਣੇ ਬਸਤੇ। ਤੁਹਾਡੀ ਸੋਹਣੀ ਸਕੂਟਰੀ।
ਟੀਚਰ ਤਾਂ ਤੁਸੀਂ ਬਣ ਜਾਓਗੇ, ਪੜ੍ਹਾਇਆ ਤੁਸੀਂ ਵਧੀਆ ਹੈ ਨਾ। ਅੱਛਾ, ਹੋਰ ਕੀ ਬਣਨਾ ਚਾਹੁੰਦੇ ਸੀ ਕਿ ਇਕੱਲਾ ਟੀਚਰ ਹੀ ਬਣਨਾ ਹੈ?
ਜੀ, ਇਕੱਲਾ ਟੀਚਰ।
ਟੀਚਰ ਹੀ ਬਣਨਾ ਹੈ। ਚਲੋ ਠੀਕ ਹੈ, ਚਲੋ ਠੀਕ ਹੈ ਬੇਟਾ, ਬੈਠੋ ਤੁਸੀਂ। ਹਾਂਜੀ, ਤੁਹਾਡਾ ਕੀ ਨਾਮ ਹੈ?
ਸਿਮਰ ਕੌਰ।
ਉੱਚੀ ਬੋਲੋ ਥੋੜਾ ਜਿਹਾ।
ਸਿਮਰ ਕੌਰ।
ਮੈਨੂੰ ਥੋੜਾ ਜਿਹਾ ਉੱਚਾ ਸੁਣਦਾ ਬੇਟਾ।
ਸਿਮਰ ਕੌਰ।
ਸਿਮਰ ਕੌਰ। ਸਿਮਰ ਕੌਰ ਜੀ, ਪਾਪਾ ਜੀ ਦਾ ਕੀ ਨਾਮ ਹੈ?
ਸਤਨਾਮ ਸਿੰਘ।
ਸਤਨਾਮ ਸਿੰਘ ਜੀ। ਪਾਪਾ ਜੀ ਕੀ ਕੰਮ ਕਰਦੇ ਨੇ?
ਮਿਸਤਰੀ।
ਮਿਸਤਰੀ ਨੇ। ਅੱਛਾ, ਮੈਂ ਕਿਹਾ ਕਿਤੇ ਇਸਤਰੀ ਨੇ। ਨਾਲ ਨਾਲ ਚਲੋ ਹਾਸੀ ਮਜ਼ਾਕ ਵੀ ਚੱਲਦਾ ਰਹਿੰਦਾ ਹੈ। ਤੇ ਮੰਮੀ ਜੀ ਕੀ ਕੰਮ ਕਰਦੇ ਆ ਕਿ ਘਰ ਦਾ ਹੀ ਕੰਮ ਕਰਦੇ ਆ? ਅੱਛਾ, ਘਰ ਦਾ ਹੀ ਕੰਮ ਕਰਦੇ ਆ। ਤੁਸੀਂ ਕੀ ਕੀ ਕੰਮ ਕਰਦੇ ਹੋ ਘਰੇ ਜਾ ਕੇ?
ਸਰ ਜੀ, ਮੰਮੀ ਦੀ ਮਦਦ ਕਰਾ ਦੋ।
ਕਿਹੜੇ ਕਿਹੜੇ ਕੰਮ 'ਚ ਮਦਦ ਕਰਾਉਂਦੇ ਹੋ?
ਸਰ ਜੀ, ਝਾੜੂ ਫੇਰਨ 'ਚ।
ਅੱਛਾ।
ਸਰ ਜੀ, ਭਾਂਡੇ ਧੋਣ 'ਚ।
ਅੱਛਾ ਜੀ, ਸਿਆਣੇ ਬੱਚੇ ਨੇ ਫਿਰ ਤਾਂ ਆਪਣੇ ਓਏ, ਮਿਹਨਤੀ ਬੱਚੇ ਨੇ। ਅੱਛਾ, ਐਂ ਦੱਸੋ ਵੀ ਵੱਡੇ ਹੋ ਕੇ ਕੀ ਬਣਨਾ ਹੈ?
ਸਰ, ਟੀਚਰ।
ਲੈ, ਸਾਰੇ ਟੀਚਰ ਬਣੀ ਜਾਂਦੇ ਨੇ ਬਈ, ਜੇ ਸਾਰੇ ਟੀਚਰ ਬਣ ਜਾਓਗੇ। ਅੱਛਾ, ਚਲੋ ਠੀਕ ਹੈ। ਟੀਚਰ ਕਿਉਂ ਬਣਨਾ ਪੁੱਤਰ?
ਸਰ ਜੀ, ਮੈਨੂੰ ਪੜ੍ਹਾਉਣਾ ਪਸੰਦ ਹੈ।
ਅੱਛਾ, ਪੜ੍ਹਾਉਣਾ ਵਧੀਆ ਲੱਗਦਾ ਹੈ। ਹੋਰ ਟੀਚਰ 'ਚ ਕੀ ਕੀ ਗੁਣ ਹੁੰਦੇ ਨੇ, ਕਿਹੜਾ ਕਿਹੜਾ ਤੁਹਾਨੂੰ ਵਧੀਆ ਲੱਗਦਾ ਹੈ, ਕਿਸ ਤਰ੍ਹਾਂ ਦਾ ਬਣਨਾ ਟੀਚਰ?
ਸਰ ਜੀ, ਤੁਹਾਡੇ ਵਰਗਾ।
ਲੈ, ਸਾਰੇ ਹੀ ਮੇਰੇ ਵਰਗਾ ਬਣਨਗੇ। ਅੱਛਾ, ਚਲੋ ਭਾਈ, ਠੀਕ ਹੈ ਭਾਈ, ਮੇਰੇ ਵਰਗਾ ਬਣ ਜਾਓ ਫਿਰ, ਪਰਮਾਤਮਾ ਤੁਹਾਡੇ ਸੁਪਨੇ ਪੂਰੇ ਕਰੇ, ਹਨਾ। ਤੇ ਘਰੇ ਜਾ ਕੇ ਪੜ੍ਹਦੇ ਹੁੰਦੇ ਹੋ? ਅੱਛਾ, ਚਲੋ ਬਹਿ ਜਾਓ ਫਿਰ। ਹਾਂਜੀ, ਤੁਹਾਡਾ ਕੀ ਨਾਮ ਹੈ?
ਸਰ ਜੀ, ਕਮਲਜੀਤ ਕੌਰ।
ਕਮਲਜੀਤ ਕੌਰ, ਤੁਸੀਂ ਕੀ ਬਣਨਾ ਚਾਹੁੰਦੇ ਹੋ ਵੱਡੇ ਹੋ ਕੇ?
ਸਰ ਜੀ, ਟੀਚਰ।
ਲੈ, ਸਾਰੇ ਟੀਚਰ ਬਣਨਗੇ। ਚਲੋ ਕੋਈ ਗੱਲ ਨਹੀਂ। ਅੱਛਾ, ਟੀਚਰ ਕਿਉਂ ਬਣਨਾ ਚਾਹੁੰਦੇ ਹੋ?
ਸਰ ਜੀ, ਕਿਉਂਕਿ ਮੈਨੂੰ ਪੜ੍ਹਾਉਣਾ ਵਧੀਆ ਲੱਗਦਾ।
ਅੱਛਾ, ਪੜ੍ਹਾਉਣਾ ਵਧੀਆ ਲੱਗਦਾ। ਪਹਿਲਾਂ ਪੜ੍ਹਾਂਗੇ, ਫਿਰ ਹੀ ਆਪਾਂ ਪੜ੍ਹਾਵਾਂਗੇ ਨਾ। ਅੱਛਾ, ਫਿਰ ਜੇ ਟੀਚਰ ਬਣ ਗਏ, ਤੁਸੀਂ ਮੇਰੇ ਵਾਂਗੂ ਹਸਾਇਆ ਕਰੋਗੇ ਜਵਾਕਾਂ ਨੂੰ ਕਿ ਮਾਰਿਆ ਕਰੋਗੇ?
ਸਰ ਜੀ, ਹਸਾਇਆ ਕਰਾਂ।
ਨਾ, ਮਾਰਿਆ ਵੀ ਕਰਨਾ ਹੈ, ਇਹ ਚਾਂਬਲ ਜਾਣਗੇ ਇਹ, ਘਣੀ ਚਾਂਬਲ ਵੀ ਮਾੜੀ ਹੁੰਦੀ ਹੈ, ਹਨਾ। ਪੜ੍ਹਾਇਆ ਵੀ ਕਰਨਾ ਹੈ, ਹਸਾਇਆ ਵੀ ਕਰਨਾ, ਨਚਾਇਆ ਵੀ ਕਰਨਾ ਹੈ, ਕੁਦਾਇਆ ਵੀ ਕਰਨਾ ਹੈ, ਕਿਉਂਕਿ ਬਚਪਨ ਇੱਕ ਵਾਰੀ ਮਿਲਿਆ ਹੈ। ਇਹਨੂੰ ਆਪਾਂ ਇੰਜੋਏ ਵੀ ਕਰਨਾ, ਨਾਲ ਨਾਲ ਆਪਾਂ ਪੜ੍ਹਾਉਣਾ ਵੀ ਹੈ, ਠੀਕ ਹੈ? ਹਸਾਉਣਾ ਵੀ ਹੈ, ਵਧੀਆ ਪੜ੍ਹਾਉਣਾ ਵੀ ਹੈ, ਠੀਕ ਹੈ? ਓਕੇ। ਮੇਰੇ ਵਰਗੇ ਬਣਨ ਦੇ ਲਈ ਤਾਂ ਫਿਰ ਕਮੀਆਂ ਹੀ ਬਹੁਤ ਨੇ ਮੇਰੇ ਅੰਦਰ, ਐਂਦਾ ਹੈਗੀਆਂ ਨੇ ਨਾ?
ਨੋ ਸਰ।
ਹੈ ਨਹੀਂ? ਹੈਗੀਆਂ ਨੇ ਪੁੱਤ। ਚਲੋ ਕੋਈ ਗੱਲ ਨਹੀਂ, ਆਪਾਂ ਤੁਹਾਡੇ ਨਾਲ ਰਲ ਕੇ ਤੁਹਾਨੂੰ ਹਸਾਉਣੇ ਆ, ਖਿਡਾਉਣੇ ਆ, ਨਚਾਉਣੇ ਆ। ਅੱਜ ਸ਼ਨੀਵਾਰ ਸੀ, ਮੈਂ ਕਿਹਾ ਚਲੋ ਥੋੜਾ ਬਹੁਤਾ ਟਾਈਮ ਪਾਸ ਵੀ ਕਰਾ ਦਈਏ ਤੁਹਾਡੇ ਨਾਲ, ਤੁਹਾਡੇ ਗੱਲਾਂ ਪਤਾ ਲੱਗਿਆ। ਰਾਤ ਕੀ ਖਾਧਾ ਸੀ ਪੁੱਤ?
ਸਰ ਜੀ, ਰੋਟੀ ਸਾਗ।
ਤੇ ਰਾਤ ਫਿਰ ਸਾਗ ਨਾਲ ਰੋਟੀ। ਰਾਤ ਨੂੰ ਸਾਗ ਨਹੀਂ ਖਾਣਾ ਚਾਹੀਦਾ ਪੁੱਤ। ਸਵੇਰੇ ਖਾ ਕੇ ਆਏ ਹੋ?
ਸਰ ਜੀ, ਸਵੇਰੇ ਚਾਹ ਨਾਲ ਬਿਸਕਿਟ।
ਅੱਛਾ, ਮੰਮੀ ਪਾਪਾ ਕੀ ਕੰਮ ਕਰਦੇ, ਪਾਪਾ ਕੀ ਕੰਮ ਕਰਦੇ ਆ?
ਮੇਰੇ ਪਾਪਾ ਲੱਕੜਾਂ ਦਾ ਕੰਮ ਕਰਦੇ ਨੇ।
ਠੀਕ ਹੈ ਜੀ।
ਮੇਰੀ ਮੰਮੀ ਘਰ ਦਾ ਕੰਮ ਕਰਦੀ ਹੈ।
ਠੀਕ ਹੈ ਜੀ, ਓਕੇ, ਚਲੋ ਬੈਠ। ਹਾਂਜੀ ਰਮਨ ਜੀ, ਤੁਸੀਂ ਕੀ ਬਣਨਾ ਚਾਹੁੰਦੇ ਹੋ ਵੱਡੇ ਹੋ ਕੇ?
ਸਰ ਜੀ, ਟੀਚਰ।
ਲੈ, ਸਾਰੇ ਟੀਚਰ ਬਣਨਗੇ, ਪੜ੍ਹਦੀ ਤਾਂ ਤੂੰ ਹੈ ਨਹੀਂ। ਹੈਂ? ਹੈਂ?
ਪੜ੍ਹਨੀ ਹੈ।
ਪੜ੍ਹਨੀ ਹੈ? ਅੱਛਾ, ਚੱਲ ਐਂ ਦੱਸ ਫਿਰ, ਰਾਤ ਕੀ ਖਾਧਾ ਸੀ?
ਸਰ ਜੀ, ਚਾਹ ਪੀਤੀ ਸੀ।
ਚਾਹ ਪੀਤੀ ਸੀ। ਅੱਛਾ, ਸਵੇਰੇ?
ਸਰ ਜੀ, ਸਵੇਰੇ ਵੀ ਚਾਹ।
ਚਾਹ ਪੀਤੀ ਸੀ। ਰਾਤ ਵੀ ਚਾਹ ਤੇ ਹੁਣ ਵੀ ਚਾਹ, ਚਾਹ ਹੀ ਚਾਹ ਕਰਤੀ ਹੈ। ਚਾਹ ਚਾਹ ਚ ਇੰਨਾ ਚਾਅ ਸੀ ਕਿ ਰੋਟੀ ਭੁੱਲ ਗਈ, ਹੈਨਾ? ਅੱਛਾ, ਸਵੇਰੇ ਹੁਣ ਤੇਰੀ ਉਹ ਛਾਤੀ ਦਰਦ ਹੋਈ ਜਾਂਦੀ ਸੀ, ਹੁਣ ਠੀਕ ਆ ਪੁੱਤਰ? ਜਮਾਂ ਠੀਕ ਹੈ। ਅੱਛਾ, ਚਲੋ, ਟੀਚਰ ਬਣੋਗੇ ਫਿਰ ਵੱਡੇ ਹੋ ਕੇ। ਚਲੋ, ਬਹਿ ਜਾਓ। ਆ ਗਿਆ ਸਾਡਾ ਗੁਰਪ੍ਰੀਤ ਜੀ। ਕੀ ਨਾਮ ਹੈ ਜੀ?
ਗੁਰਪ੍ਰੀਤ।
ਗੁਰਪ੍ਰੀਤ ਜੀ। ਗੁਰਪ੍ਰੀਤ ਜੀ, ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
ਸਰ।
ਹੈਂ?
ਸਰ।
ਸਰ? ਸਰ ਕਿਵੇਂ ਦਾ ਸਰ? ਸਰ ਕਿਵੇਂ ਦਾ?
ਤੁਹਾਡੇ
ਮੇਰੇ ਵਰਗਾ? ਲੈ ਯਾਰ, ਸਾਰੇ ਹੀ ਸਰ ਬਣ ਗਏ। ਕੋਈ ਟੀਚਰ ਬਣ ਗਿਆ, ਕੋਈ ਸਰ ਬਣ ਗਿਆ, ਕੋਈ ਮੈਡਮ ਬਣ ਗਈ। ਹੈਂ? ਅੱਛਾ, ਸਰ ਬਣ ਕੇ, ਅੱਛਾ ਤੂੰ ਐਂ ਦੱਸ, ਤੂੰ ਤਾਂ ਪਹਿਲਾਂ ਫੌਜੀ ਕਹਿੰਦਾ ਹੁੰਦਾ ਸੀ, ਮੈਂ ਫੌਜੀ ਬਣਨਾ ਹੈ। ਹੈਂ? ਕੀ ਬਣਨਾ ਹੈ? ਸਰ ਬਣਨਾ ਹੈ। ਅੱਛਾ, ਕੀ ਖਾ ਕੇ ਆਇਆ ਸੀ ਪੁੱਤਾ ਸਵੇਰੇ?
ਚਾਹ ਪੀ ਕੇ ਰੋਟੀ।
ਰੋਟੀ? ਰੋਟੀ ਨੂਨ ਵਾਲੀ ਕਿ ਸਿੰਪਲ?
ਨੂਨ ਵਾਲੀ।
ਨੂਨ ਵਾਲੀ। ਇੱਕ ਕਿ ਦੋ?
ਦੋ।
ਰਾਤ ਕੀ ਖਾਧਾ ਸੀ?
ਕੁਛ ਨਹੀਂ।
ਕੁਛ ਨਹੀਂ। ਚੱਲ ਠੀਕ ਹੈ। ਹਾਂਜੀ ਲਵਪ੍ਰੀਤ ਜੀ, ਤੁਹਾਡਾ ਨਾਮ ਲਵਪ੍ਰੀਤ ਹੈ ਜੀ?
ਹਾਂਜੀ।
ਪਾਪਾ ਜੀ ਦਾ ਕੀ ਨਾਮ ਪੁੱਤ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ। ਤੁਸੀਂ ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ ਪੁੱਤ?
ਸਰ ਜੀ, ਟੀਚਰ।
ਸਾਰੇ ਟੀਚਰ ਬਣੋਗੇ। ਟੀਚਰ ਹੀ ਕਿਉਂ ਬੇਟਾ?
ਸਰ ਜੀ, ਪੜ੍ਹਾਉਣਾ ਵਧੀਆ ਲੱਗਦਾ ਹੈ ਜੀ।
ਪੜ੍ਹਾਉਣਾ ਵਧੀਆ ਲੱਗਦਾ ਹੈ?
ਹਾਂਜੀ।
ਅੱਛਾ, ਕਿਸ ਤਰ੍ਹਾਂ ਦਾ ਟੀਚਰ ਬਣਨਾ ਹੈ?
ਸਰ ਜੀ, ਤੁਹਾਡੇ ਵਰਗਾ।
ਮੇਰੇ ਵਰਗਾ? ਮੇਰੇ 'ਚ ਕੀ ਇਹੋ ਜਿਹਾ ਖਾਸ ਲੱਗਦਾ ਤੁਹਾਨੂੰ? ਮੇਰੇ 'ਚ ਕੀ ਵਧੀਆ ਲੱਗਦਾ ਹੈ?
ਪੜ੍ਹਾਉਂਦੇ ਹੋ, ਖਿਡਾਉਂਦੇ ਹੋ।
ਅੱਛਾ, ਪੜ੍ਹਾਉਂਦੇ ਹੋ, ਖਿਡਾਉਂਦੇ ਹੋ, ਠੀਕ ਹੈ। ਤੇ ਸਵੇਰੇ ਕੀ ਖਾ ਕੇ ਆਏ ਸੀ ਪੁੱਤਰ?
ਸਰ ਜੀ, ਚਾਹ ਪੀ ਕੇ ਆਏ ਸੀ ਕੱਲੀ।
ਕੱਲੀ ਚਾਹ? ਤੇ ਰਾਤ ਨੂੰ?
ਸਰ ਜੀ, ਰੋਟੀ ਸਾਗ।
ਅੱਛਾ, ਠੀਕ ਹੈ, ਚਲੋ। ਸਾਗ ਨਹੀਂ ਖਾਣਾ ਹੁਣ ਅੱਜ ਤੋਂ ਬਾਅਦ, ਠੀਕ ਹੈ? ਬਰੱਸ਼ ਕਰਦੇ ਹੋ ਨਾ ਰੋਜ਼?
ਸਰ ਜੀ।
ਆ ਗਿਆ ਜੀ ਸਾਡਾ ਜਸਵਿੰਦਰ ਜੀ। ਜਸਵਿੰਦਰ ਜੀ, ਤੁਸੀਂ ਵੱਡੇ ਹੋ ਕੇ ਕੀ ਬਣਨਾ ਹੈ?
ਸਰ ਜੀ, ਟੀਚਰ।
ਲੈ ਯਾਰ, ਸਾਰੇ ਟੀਚਰ ਬਣੋਗੇ। ਅੱਛਾ, ਪਤੰਗ ਚੜਾਓਗੇ ਕਿ ਨਹੀਂ ਚੜਾਓਗੇ?
ਸਰ ਜੀ, ਨਹੀਂ।
ਨਹੀਂ ਚੜਾਓਗੇ?
ਜੀ।
ਸਾਰਿਆਂ ਦਾ ਕਹਿਣਾ ਮੰਨੋਗੇ ਨਾ?
ਹਾਂਜੀ।
ਅੱਛਾ, ਟੀਚਰ ਹੀ ਕਿਉਂ ਬਣਨਾ ਹੈ?
ਸਰ ਜੀ, ਪੜ੍ਹਾਉਣਾ ਵਧੀਆ ਲੱਗਦਾ ਹੈ।
ਪੜ੍ਹਾਉਣਾ ਵਧੀਆ ਲੱਗਦਾ ਹੈ। ਚੱਲ ਫਿਰ ਕੋਈ ਕਵਿਤਾ ਸੁਣਾ ਇਹਨਾਂ ਬੱਚਿਆਂ ਨੂੰ, ਪੜ੍ਹਾ ਕੇ ਸੁਣਾ।
ਅਬਲੂ ਬਬਲੂ ਭੈਣ ਭਰਾ। ਅਬਲੂ ਬਬਲੂ ਭੈਣ ਭਰਾ। ਦੋਵਾਂ ਨੂੰ ਖੇਡਣ ਦਾ ਚਾਅ। ਦੋਵਾਂ ਨੂੰ ਖੇਡਣ ਦਾ ਚਾਅ। ਅਬਲੂ ਕਹਿੰਦਾ ਸੰਤੂ। ਅਬਲੂ ਕਹਿੰਦਾ ਸੰਤੂ ਵੀ।
ਚਮਚੇ ਦੇ ਨਾਲ ਖਾਈਏ ਖੀਰ। ਚਮਚੇ ਦੇ ਨਾਲ ਖਾਈਏ ਖੀਰ।
ਚਲੋ, ਪੜ੍ਹਾਇਆ ਤਾਂ ਤੂੰ ਵਧੀਆ, ਪਰ ਐਕਸ਼ਨ ਨਹੀਂ ਕੀਤੇ। ਚੰਗਾ, ਕੋਈ ਗੱਲ ਨਹੀਂ, ਆਪਾਂ ਐਕਸ਼ਨ ਵੀ ਕਰ ਲਾਂਗੇ। ਤੇ ਸਵੇਰੇ ਖਾ ਕੇ ਆਏ ਸੀ ਪੁੱਤਰ?
ਸਰ ਜੀ, ਪਰੌਂਠੇ।
ਪਰੌਂਠੇ ਕਿੰਨੇ?
ਸਰ ਜੀ, ਇੱਕ।
ਕਾਹਦਾ?
ਸਰ ਜੀ, ਨੂਣ ਵਾਲਾ।
ਨੂਣ ਵਾਲਾ। ਕਿਹਨੇ ਬਣਾਇਆ ਸੀ?
ਸਰ ਜੀ, ਬੀਬੀ ਨੇ।
ਬੀਬੀ ਨੇ। ਮੰਮੀ ਕਿੱਥੇ ਹੈ?
ਸਰ ਜੀ, ਗਈ ਹੋਈ ਹੈ।
ਗਏ ਹੋਏ ਨੇ। ਅੱਛਾ, ਤੇ ਪਾਪਾ ਜੀ?
ਸਰ ਜੀ, ਘਰੇ।
ਅੱਛਾ, ਪਤੰਗ ਤਾਂ ਨਹੀਂ ਉਡਾਉਂਦੇ? ਠੀਕ ਹੈ, ਕੈਮਰੇ 'ਚ ਰਿਕਾਰਡ ਕਰ ਲਿਆ ਮੈਂ, ਦੇਖ ਲੈ। ਠੀਕ ਹੈ।
ਹਾਂਜੀ ਸਰ ਜੀ।
ਹਾਂਜੀ ਹਰਪ੍ਰੀਤ ਜੀ, ਠੀਕ ਹੋ? ਹੈਲੋ ਕਰੋ। ਇਹ ਸਾਡਾ ਬੱਚਾ ਜੀ, ਥੋੜਾ ਜਿਹਾ ਹੈ, ਬਹੁਤ ਸਿਆਣਾ ਸਾਡਾ ਇਹ ਬੱਚਾ, ਜੋ ਇਹਨੂੰ ਕੰਮ ਕਰਾਉਂਦੇ ਆ ਕਰ ਲੈਂਦਾ ਹੈ। ਇਹਨਾਂ ਦਾ ਆਪਰੇਸ਼ਨ ਹੋਣ ਵਾਲਾ ਹੈ, 5 ਤੋਂ 6 ਆਪਰੇਸ਼ਨ ਹੋ ਚੁੱਕੇ ਨੇ, ਹਨਾ? ਕੋਈ ਗੱਲ ਨਹੀਂ, ਪ੍ਰਮਾਤਮਾ ਤੈਨੂੰ ਠੀਕ ਕਰੂਗਾ। ਹੁਣ ਇਹ ਖੁਸ਼ ਰਹਿੰਦਾ ਹੈ। ਪਹਿਲਾਂ ਵਿਚਾਰਾ ਸਕੂਲ 'ਚ ਨਹੀਂ ਆਇਆ ਕਰਦੇ, ਫਿਰ ਇਹਦੇ ਨਾਲ ਯਾਰੀ ਕਰੀ ਅਸੀਂ, ਹੈਲੋ ਕਰ ਲਈ ਅਸੀਂ, ਹਨਾ? ਅੱਛਾ, ਸੈਪ ਦੀ ਫੁੱਲ ਫਾਰਮ ਦੱਸ ਦੇ।
Competency Enhancement Program.
ਯਾ ਇਹ ਦੇਖੋ ਜੀ, ਇਹਨੂੰ ਸੈਪ ਦੀ ਫੁੱਲ ਫਾਰਮ ਅੱਜ ਤੋਂ ਮਹੀਨਾ ਪਹਿਲਾਂ ਕਰਾਈ ਸੀ, ਯਾਦ ਹੈ। ਅੱਛਾ, ਸਕੂਲ ਦਾ ਯੂਡਾਈਸ ਕੋਡ ਦੱਸ, 031 ਵਾਲਾ।
03150502801।
ਅੱਛਾ, ਇੱਕ ਇੱਕ ਵਾਲੀ ਕਵਿਤਾ ਸੁਣਾ ਦੇ, ਇੱਕ ਇੱਕ ਇੱਕ।
ਇੱਕ ਇੱਕ ਇੱਕ, ਨੱਕ ਸਾਡਾ ਇੱਕ।
ਇਸ਼ਾਰਿਆਂ ਨਾਲ, ਇਸ਼ਾਰਿਆਂ ਨਾਲ।
ਇੱਕ ਇੱਕ ਇੱਕ, ਨੱਕ ਸਾਡਾ ਇੱਕ, ਦੋ ਦੋ ਦੋ, ਅੱਖਾਂ ਸਾਡੀਆਂ ਦੋ, ਤਿੰਨ ਤਿੰਨ ਤਿੰਨ।
ਪੱਖੇ ਦੇ ਫਰ।
ਤਿੰਨ।
ਹਾਂ।
ਚਾਰ ਚਾਰ ਚਾਰ, ਕੁਰਸੀ ਦੀਆਂ ਲੱਤਾਂ ਚਾਰ।
ਪੰਜ ਪੰਜ ਪੰਜ, ਹੱਥ ਦੀਆਂ ਉਂਗਲਾਂ।
ਪੰਜ।
ਵੈਰੀ ਗੁੱਡ, ਬਹੁਤ ਸਿਆਣਾ ਬੱਚਾ ਜੀ ਸਾਡਾ ਇਹ। ਤੇ ਹਰਪ੍ਰੀਤ ਜੀ, ਤੁਸੀਂ ਵੱਡੇ ਹੋ ਕੇ ਕੀ ਬਣਨਾ ਪੁੱਤਰ?
ਸਰ ਜੀ, ਸਰ।
ਸਰ ਬਣਨਾ ਹੈ। ਅੱਛਾ, ਕਿੰਨਾ ਵਰਗਾ?
ਸਰ ਜੀ, ਤੁਹਾਡੇ ਵਰਗਾ।
ਸ਼ਾਬਾਸ਼, ਵੈਰੀ ਗੁੱਡ। ਅੱਛਾ, ਚੱਲ ਇਹਨਾਂ ਨੂੰ ਨਾ, ਹੋਰ ਕੀ ਕਰਨਾ ਚਾਹੁੰਦੇ ਹੋ ਜ਼ਿੰਦਗੀ 'ਚ, ਦੱਸੋ?
ਹੋਰ ਸਰ ਜੀ, ਹੋਰ ਕੁਛ ਨਹੀਂ।
ਕੁਛ ਨਹੀਂ, ਚੱਲ ਠੀਕ ਹੈ, ਓਕੇ, ਬਾਏ।
ਬਾਏ।
ਚਲੋ ਜੀ। ਜੀ, ਤੁਸੀਂ ਵੱਡੇ ਹੋ ਕੀ ਬਣਨਾ ਚਾਹੁੰਦੇ ਪੁੱਤ?
ਟੀਚਰ।
ਲੈ, ਸਾਰੇ ਟੀਚਰ ਬਣੋਗੇ ਯਾਰ। ਅੱਛਾ, ਸਵੇਰੇ ਖਾ ਕੇ ਆਏ ਸੀ ਪੁੱਤਰ?
ਸਰ, ਪਰੌਂਠੇ।
ਪਰੌਂਠੇ ਕਿੰਨੇ?
ਇੱਕ।
ਕਾਹਦਾ?
ਮੇਥੀ।
ਅੱਛਾ, ਮੇਥੀ ਵਾਲਾ। ਅੱਛਾ, ਕਿਹਨੇ ਬਣਾਇਆ ਸੀ?
ਮੰਮੀ ਨੇ।
ਮੰਮੀ ਨੇ। ਤੇ ਪਾਪਾ ਜੀ ਕੀ ਕੰਮ ਕਰਦੇ ਆ?
ਮਿਸਤਰੀ ਲੱਗੇ।
ਅੱਛਾ, ਮਿਸਤਰੀ ਲੱਗੇ ਹੋਏ ਆ। ਤੁਸੀਂ ਵੱਡੇ ਹੋ ਕੀ ਬਣੋਗੇ? ਟੀਚਰ ਬਣੋਗੇ? ਅੱਛਾ, ਤੇ ਕਿੰਨਾ ਵਰਗੇ?
ਸਰ, ਤੁਹਾਡੇ ਵਰਗੇ।
ਸਾਰੇ ਮੇਰੇ ਵਰਗੇ ਬਣੋਗੇ। ਅੱਛਾ, ਐਂ ਦੱਸੋ ਫਿਰ, ਤੁਹਾਨੂੰ ਮੇਰੇ 'ਚ ਕਿਹੜੀ ਕਿਹੜੀ ਗੱਲ ਹੈ ਜਿਹੜੀ ਉਹ ਵਧੀਆ ਲੱਗਦੀ ਹੈ?
ਸਰ, ਤੁਸੀਂ ਵਧੀਆ ਪੜ੍ਹਾਉਂਦੇ ਹੋ।
ਅੱਛਾ ਜੀ।
ਤੁਸੀਂ ਗੇਮਾਂ ਵਿੱਚ ਲੈ ਕੇ ਜਾਂਦੇ ਹੋ।
ਹਾਂਜੀ।
ਤੁਸੀਂ ਖਿਡਾਉਂਦੇ ਹੋ।
ਹਾਂ, ਅੱਛਾ, ਹੋਰ ਕੁਝ ਕਹਿਣਾ ਹੈ?
No sir.
Okay, bye. ਅੱਛਾ, ਹੁਣ ਮੇਰੀਆਂ ਗੱਲਾਂ ਧਿਆਨ ਨਾਲ ਸੁਣਨੀਆਂ ਨੇ।
ਹਾਂਜੀ।
ਠੰਡ ਦਾ ਟਾਈਮ ਹੈ, ਤੁਸੀਂ ਦੇਖਿਆ ਹੈ, ਪਹਿਲੀ ਗੱਲ ਤਾਂ ਆਪਣੇ ਘਰੋਂ ਬਾਹਰ ਨਹੀਂ ਨਿਕਲਣਾ।
ਹਾਂਜੀ।
ਪਤੰਗ ਜੇਕਰ ਕੋਈ ਚੜਾਉਂਦਾ ਮਿਲ ਗਿਆ, ਪਹਿਲੀ ਗੱਲ ਤਾਂ ਆਪਣੀ ਕਲਾਸ 'ਚ ਇੱਕੋ ਬੱਚਾ ਚੜਾਉਂਦਾ, ਜਸਵਿੰਦਰ ਤੇ ਹਰਮਨ। ਹਰਮਨ ਦੇ ਅੱਜ ਆਪਾਂ ਮੁਰਗਾ ਬਣਾਤਾ। ਚਲੋ ਆਪਾਂ ਚਪੇੜ ਤਾਂ ਨਹੀਂ ਲਾਏ, ਪਰ ਹਰਮਨ ਦੇ ਵੀ ਚਪੇੜ ਬਣਦੇ ਆ। ਹਰਮਨ ਦੀ ਮੰਮੀ ਸ਼ਿਕਾਇਤ ਲੈ ਕੇ ਆਈ ਸੀ। ਜ਼ਿਆਦਾ ਪਿਆਰ ਵੀ ਝਮਲਾ ਦਿੰਦਾ ਹੈ। ਲੋੜ ਤੋਂ ਵੱਧ ਹਰੇਕ ਚੀਜ਼ ਨੁਕਸਾਨਦਾਇਕ ਹੈ। ਪਿਆਰ ਵੀ ਲੋੜ ਨਾਲ ਹੀ ਕਰਨਾ ਹੈ ਤੇ ਛਿੱਤਰ ਵੀ ਤੁਹਾਡੇ ਲੋੜ ਨਾਲ ਹੀ ਮਾਰਾਂਗੇ ਆਪਾਂ।
ਠੀਕ ਹੈ, ਅੱਜ ਤੋਂ ਬਾਅਦ ਪਤੰਗ ਨਹੀਂ ਚੜਾਉਣਾ, ਮਾਤਾ ਪਿਤਾ ਦਾ ਕਹਿਣਾ ਮੰਨਣਾ ਹੈ, ਕਿਉਂਕਿ ਆਪਣੀਆਂ ਮੰਮੀਆਂ ਆਪਣੇ ਲਈ ਕਿੰਨਾ ਕੁਝ ਕਰਦੇ ਆ, ਤੁਸੀਂ ਕੀ ਕਰਦੇ ਹੋ? ਰਿਸਪੈਕਟ ਕਰਨੀ ਹੈ, ਘਰ ਜਾ ਕੇ ਪੜ੍ਹਨਾ ਹੈ, ਠੀਕ ਹੈ? ਜੋ ਚੀਜ਼ ਸਿਖਾਈ ਹੈ ਉਹਦਾ ਫੋਲੋ ਕਰਨਾ ਹੈ। ਜਿਹੜੇ ਬਜ਼ੁਰਗ ਆਪਾਂ ਨੂੰ ਪਿੰਡ ਦੇ ਵਿੱਚ ਮਿਲਦੇ ਆ, ਉਹਨਾਂ ਨੂੰ ਕੀ ਕਰਨਾ ਆਪਾਂ? ਸਤਿ ਸ਼੍ਰੀ ਅਕਾਲ ਜੀ ਜਾਂ ਪੈਰੀਂ ਹੱਥ ਲਾਣੇ ਆ, ਠੀਕ ਹੈ? ਫੀਟ ਟੱਚ ਕਰਨੇ ਆ ਨਾ, ਕਰਦੇ ਹੋ ਨਾ? ਛੋਟਿਆਂ ਨਾਲ ਪਿਆਰ ਕਰਨਾ ਹੈ, ਵੱਡਿਆਂ ਦਾ ਆਦਰ ਤੇ ਸਤਿਕਾਰ ਕਰਨਾ ਹੈ। ਮੋਬਾਈਲ ਜਿੰਨਾ ਹੋਵੇ ਘੱਟ ਯੂਜ਼ ਕਰਨਾ ਹੈ, ਜੇ ਯੂਜ਼ ਵੀ ਕਰਨਾ ਹੈ ਤਾਂ ਪੜ੍ਹਾਈ ਤੋਂ ਸੰਬੰਧਿਤ ਹੀ ਗੱਲਾਂ ਸਿੱਖਣੀਆਂ ਨੇ ਆਪਾਂ, ਸਮਝ ਗਏ?
ਹਾਂਜੀ।
ਠੀਕ ਹੈ, ਚਲੋ ਬਾਏ, ਟਾਟਾ, ਮਿਲਦੇ ਹਾਂ ਫਿਰ ਕੱਲ੍ਹ ਨੂੰ। ਬਾਏ ਬਾਏ ਕਰ ਦਿਓ ਸਾਰਿਆਂ ਨੂੰ।
ਬਾਏ।